ਇਹ ਜਿਹੜੀ ਰਾਗੀ ਸੁਧਾਰ ਲਹਿਰ ਵੱਲੋਂ ਇਹ ਕੰਮ ਪਿਛਲੇ ਕੁਝ ਸਾਲਾਂ ਤੋਂ ਕੀਤਾ ਗਿਆ ਵਾ
ਹੂੰ
ਵੀ ਸ਼ਬਦ ਕਿਸੇ ਫੇਮਸ ਕੀਰਤਨੀ ਜਥੇ ਦਾ ਲਾ ਕੇ ਨਾਲ ਉਹਦੇ ਲਾ ਦਿੱਤਾ ਜਾਂਦਾ ਵਾ, ਉਹ ਗੀਤ ਲਾ ਦਿੱਤਾ ਜਾਂਦਾ ਵੀ ਆ ਦੇਖੋ ਜੀ, ਇਸ ਗੀਤ ਦੀ ਤਰਜ਼ ਦੇ ਉੱਤੇ ਜਿਹੜਾ ਹੈਗਾ ਵਾ, ਇਸ ਫਿਲਮੀ ਤਰਜ਼ ਦੇ ਉੱਤੇ ਆ ਸ਼ਬਦ ਜਿਹੜਾ ਹੈਗਾ ਉਹ ਗਾਇਆ ਜਾ ਰਿਹਾ।
ਹੂੰ ਯਾ
ਮੈਂ ਜਿੰਨਾ ਕਿ ਇਹਦੇ ਉੱਤੇ ਆਪਣੀ ਵੱਲੋਂ ਬਾਰ-ਬਾਰ ਮਿਹਨਤ ਕਰਨ ਦਾ ਯਤਨ ਕੀਤਾ, ਕੋਸ਼ਿਸ਼ ਕੀਤੀ ਆ, ਕਿਉਂਕਿ ਬਿਨਾਂ ਸ਼ੱਕ ਅੱਜ ਤੱਕ ਸਟੇਜਾਂ ਤੋਂ ਜਿੰਨੀ ਦੇਰ ਤੱਕ ਕਥਾ ਕਰਦੇ ਰਹੇ ਅਸੀਂ ਇਹ ਪ੍ਰਚਾਰਦੇ ਰਹੇ ਹਾਂ
ਆਹ ਹੂੰ
ਵੀ ਰਾਗਾਂ ਦੇ ਵਿੱਚ ਗੁਰਬਾਣੀ ਗਾਉਣੀ ਚਾਹੀਦੀ ਆ, ਫਿਲਮੀ ਗੀਤਾਂ ਦੀਆਂ ਤਰਜ਼ਾਂ ਦੇ ਉੱਤੇ ਜਿਹੜਾ ਹੈਗਾ ਉਹ ਸ਼ਬਦ ਨਹੀਂ ਗਾਉਣੇ ਚਾਹੀਦੇ ਸਾਨੂੰ।
ਆਹ
ਪਰ ਕਿਧਰੇ ਨਾ ਕਿਧਰੇ ਪਤਾ ਨਹੀਂ ਅੰਦਰੋਂ ਮੈਂ ਇਸ ਗੱਲ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹੋ ਪਾ ਰਿਹਾ।
ਯਾ
ਅਗੇਨ ਜਿਹੜੀ ਆਪਾਂ ਗੱਲ ਕਰਨੀ ਹੈ, ਮੈਨੂੰ ਮੇਰੀ ਗੱਲ ਜਿਹੜੀ ਵਧੀਆ ਲੱਗੀ ਉਹਦਾ ਆਪਣੇ ਆਪ ਦੇ ਵਿੱਚ, ਜੇ ਕਿਸੇ ਨੂੰ ਮੇਰੀ ਗੱਲ ਚੰਗੀ ਲੱਗੇ ਤਾਂ ਬਿਲਕੁਲ ਫੋਨ ਨਾ ਕਰੇ, ਜੇ ਕਿਸੇ ਨੂੰ ਗੱਲ ਗਲਤ ਲੱਗੇ ਨਾ ਜਿਹੜੀ ਮੈਂ ਆਪਾਂ ਕਰਨ ਲੱਗੇ ਹਾਂ, ਉਹ ਜ਼ਰੂਰ ਮੇਰੇ ਨਾਲ ਗੱਲਬਾਤ ਇਹਦੇ ਤੇ ਕਰ ਸਕਦਾ ਵਾ।
ਯਾ ਹੂੰ ਆਹ
ਮੈਂ ਜਾਣਨਾ ਚਾਹੁੰਦਾ ਹੋਰ ਵੀ ਇਹਦੇ ਸੰਬੰਧ ਦੇ ਵਿੱਚ, ਜਾਂ ਜੇ ਕਿਸੇ ਨੇ ਗਾਲਾਂ ਗੂਲਾਂ ਕੱਢਣੀਆਂ ਹੋਈਆਂ ਉਹ ਫੋਨ ਨਾ ਕਰੇ, ਉਹਦਾ ਫਾਇਦਾ ਕੋਈ ਨਹੀਂ ਹੈਗਾ।
ਯਾ ਆਹ
ਪਰ ਮੈਨੂੰ ਕਿਤੇ ਨਾ ਕਿਤੇ ਇਹ ਲੱਗਾ ਇਹ ਵੀ ਇਹ ਕੋਈ ਐਡੀ ਵੱਡੀ ਅਵਗਿਆ ਨਹੀਂ ਹੈਗੀ
ਯਾ
ਵੀ ਕਿਸੇ ਗੀਤ ਦੀ ਤਰਜ਼ ਦੇ ਉੱਤੇ ਜੇਕਰ ਤੁਸੀਂ ਸ਼ਬਦ ਸੁਣਾ ਦਿੱਤਾ।
ਹੂੰ
ਹੁਣ ਪਤਾ ਨਹੀਂ ਇਹ ਗੱਲ ਕਿਹੜੇ ਪਾਸੇ ਨੂੰ ਆਪਣੀ ਜਾਣੀ ਆ, ਕਿੱਦਾਂ ਇਸ ਗੱਲ ਨੂੰ ਆਪਾਂ ਗਾ ਕਰਨਾ ਹੈਗਾ ਵਾ, ਪਰ ਮੇਨ ਮੇਰੇ ਕਹਿਣ ਦਾ ਭਾਵ ਇਹੀ ਆ।
ਹੂੰ
ਉਹਦਾ ਕਾਰਨ ਇਹ ਆ ਕਿ ਜਦੋਂ ਅਸੀਂ ਰਾਗਾਂ ਦੇ ਵਿੱਚ ਗਾਉਣ ਦੀ ਗੱਲ ਕਰਦੇ ਹਾਂ ਜਾਂ ਫਿਲਮੀ ਗੀਤਾਂ ਦੇ ਉੱਤੇ ਸ਼ਬਦ ਨਾ ਗਾਉਣ ਦੀ ਗੱਲ ਕਰਦੇ ਹਾਂ,
ਹੂੰ
ਅਸੀਂ ਜਿਹੜੀਆਂ ਉਹ ਦਲੀਲਾਂ ਦਿੰਨੇ ਹਾਂ, ਜਿਹੜੇ ਉੱਥੇ ਤਰਕ ਦਿੰਨੇ ਹਾਂ, ਜਿਹੜੀਆਂ ਅਸੀਂ ਉਦਾਹਰਨਾਂ ਦਿੰਨੇ ਹਾਂ,
ਹਾਂਜੀ ਯਾ
ਉਹ ਕਿਤੇ ਨਾ ਕਿਤੇ ਮੇਰੇ ਮਨ ਦੀ ਤਸੱਲੀ ਨਹੀਂ ਉਹ ਕਰਵਾਉਂਦੀਆਂ ਪਈਆਂ।
ਹੂੰ
ਜਦੋਂ ਅਸੀਂ ਕਹਿੰਦੇ ਹਾਂ ਵੀ ਗੁਰੂ ਸਾਹਿਬ ਜੀ ਨੇ ਰਾਗਾਂ ਦੇ ਵਿੱਚ ਬਾਣੀ ਰਚੀ ਆ,
ਆਹ
ਪਰ ਕੀ ਕੋਈ ਇਹੋ ਜਿਹਾ ਰਾਗ ਹੈਗਾ ਜਿਹੜਾ ਗੁਰੂ ਸਾਹਿਬ ਨੇ ਖੁਦ ਈਜਾਦ ਕੀਤਾ ਹੋਵੇ,
ਹੂੰ
ਜਿਹੜਾ ਜਿਹਦੀ ਖੋਜ ਗੁਰੂ ਸਾਹਿਬ ਨੇ ਕੀਤੀ ਹੋਵੇ ਵੀ ਆਹ ਰਾਗ ਜਿਹੜਾ ਇਹ ਗੁਰੂ ਸਾਹਿਬ ਨੇ ਖੋਜ ਕੀਤਾ ਇਹਦਾ?
ਯਾ
ਰਾਗ ਪ੍ਰਚਲਿਤ ਸੀਗੇ ਉਸ ਵੇਲੇ, ਜਿਹੜੇ
ਯਾ
ਜਿਹੜੇ ਪ੍ਰਚਲਿਤ ਰਾਗ ਆ ਉਹ ਰਾਗ ਗੁਰੂ ਸਾਹਿਬ ਨੇ ਵਰਤੇ ਆ।
ਬਿਲਕੁਲ।
ਕੋਈ ਰਾਗ ਜਿਹੜਾ ਹੈਗਾ, ਸ਼ਾਇਦ ਮੈਂ ਗਲਤ ਹੋਵਾਂ ਤੇ ਮੈਨੂੰ ਕੋਈ ਕਰੈਕਟ ਕਰ ਦੇਵੇ, ਵੀ ਜਿਹੜਾ ਗੁਰੂ ਸਾਹਿਬ ਨੇ ਖੋਜਿਆ ਹੋਵੇ।
ਹੂੰ ਜਾਂ ਜਾਂ ਇਹ ਇਹ ਕਹਿ ਲਈਏ ਵੀ ਜੇ ਜੇ ਇਹ ਨਹੀਂ ਗੁਰੂ ਸਾਹਿਬ ਉੱਥੇ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਵੀ ਨਹੀਂ ਕਿਹਾ ਵੀ ਜਿਹੜੇ ਇਹ ਰਾਗ ਆ ਨਾ ਇਹ ਧਾਰਮਿਕ ਰਾਗ ਆ
ਹਾਂ ਹਾਂ
ਤੇ ਆਹ ਜਿਹੜੇ ਰਾਗ ਆ ਇਹ ਸਮਾਜਿਕ ਰਾਗ ਆ ਇਹ।
ਹਾਂ ਮੈਂ ਮੈਂ ਹਾਂ ਹਾਂ ਹੀ ਗੱਲ ਕਹਿਣੀ ਚਾਹੁੰਦਾ ਸੀ। Thank you ਤੁਹਾਡਾ, ਤੁਸੀਂ ਆ ਵਧੀਆ ਸ਼ਬਦ ਜਿਹੜੇ ਵਰਤ ਦਿੱਤੇ ਆ।
ਯਾ
ਵੀ ਜੇ ਹੁਣ ਸ਼੍ਰੀ ਰਾਗ ਵਰਤਿਆ ਹੋਇਆ
ਆਹ
ਜਾਂ ਆਸਾ ਰਾਗ ਆ ਜਾਂ ਜਿੰਨੇ ਵੀ ਰਾਗ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵਰਤੇ ਆ,
ਯਾ
ਜਿੱਦਾਂ ਤੁਸੀਂ ਕਿਹਾ ਵੀ ਇਹ ਕੀ ਹੈ, ਧਾਰਮਿਕ ਰਾਗ ਆ, ਕਿ ਇਹਨਾਂ ਰਾਗਾਂ ਦੇ ਵਿੱਚ ਗੀਤ ਨਹੀਂ ਸੀ ਗਾਏ ਜਾਂਦੇ ਉਸ ਵੇਲੇ?
ਹਾਂ, ਬਿਲ ਬਿਲਕੁਲ ਮੁਜਰੇ ਹੁੰਦੇ ਸੀਗੇ ਜਿਹੜੇ ਰਾਜਿਆਂ ਦੇ ਬਾਦਸ਼ਾਹਾਂ ਦੇ ਕਵੀ ਸੀ।
ਕੀ ਇਹ ਰਾਗ ਜਿਹੜੇ ਹੈਗੇ ਆ ਇਹ ਵੇਸਵਾਵਾਂ ਦੇ ਅਖਾੜਿਆਂ ਦੇ ਵਿੱਚ ਨਹੀਂ ਸੀ ਗਾਏ ਜਾਂਦੇ?
ਯਾ
ਉਹੀ ਰਾਗ ਜਿਹੜੇ ਹੈਗੇ ਜਿਹੜੇ ਪ੍ਰਚਲਿਤ ਸੀਗੇ ਉਸ ਵੇਲੇ ਦੇ, ਗੁਰੂ ਸਾਹਿਬ ਨੇ ਉਹੀ ਰਾਗ ਜਿਹੜੇ ਹੈਗੇ ਆ ਉਹ ਵਰਤਦੇ ਆ।
ਯਾ
ਔਰ ਜਦੋਂ ਅਸੀਂ ਰਾਗਾਂ ਦੇ ਵਿੱਚ ਗਾਉਣ ਦੀ ਹਮਾਇਤ ਕਰਦੇ ਹਾਂ,
ਹੂੰ
ਮੈਨੂੰ ਮੈਂ ਤਕਰੀਬਨ ਤਕਰੀਬਨ ਜਿੰਨੇ ਵੀ ਸਾਡੇ ਪ੍ਰਚਾਰਕ ਆ, ਮੈਂ ਵੀ ਦਰਜਨਾਂ ਵਾਰੀ ਇਹੋ ਜਿਹੀਆਂ ਉਦਾਹਰਨਾਂ ਦਿੱਤੀਆਂ। ਤੁਸੀਂ ਆਪਣੇ ਜੇ ਜ਼ਿਆਦਾ ਇਹਨੂੰ ਹੋਰ ਵਧੀਆ ਤਰੀਕੇ ਦੇ ਨਾਲ ਪੜ੍ਹਨਾ ਹੋਵੇ, ਉਹ ਜਿਹੜੀ ਜਸਵੰਤ Singh ਪਰਵਾਨਾ ਦੀ ਕਿਤਾਬ ਹੈ ਨਾ ਧਰਮ ਕਲਾ, ਉਹਦੇ ਵਿੱਚ ਹੈਗਾ ਟੌਪਿਕ ਇੱਕ ਰਾਗ ਤੇ ਧਰਮ ਕਲਾ।
ਯਾ
ਉਹ ਸ਼ਬਦਾਵਲੀ ਜੀ ਉਹਨਾਂ ਨੇ ਉਹਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਉਹ ਵਰਤੀ ਹੋਈ ਹੈ, ਜਿੱਥੇ ਉਹ ਕਹਿੰਦੇ ਆ ਵੀ ਜਿੱਦਾਂ ਉਦਾਹਰਨਾਂ ਦਿੰਦੇ ਆ, ਅਸੀਂ ਪ੍ਰਚਾਰਕ ਵੀ ਦਿੰਦੇ ਆ ਵੀ ਰਾਗ ਜਿਹੜਾ ਹੈਗਾ ਵਾ ਇਹ ਇਹ ਇੱਕ ਭਾਂਡਾ ਆ, ਅਸੀਂ ਇਹ ਉਦਾਹਰਨ ਦਿੰਦੇ ਆ।
ਆਹ
ਤੇ ਵੀ ਭਾਂਡੇ ਦਾ ਕੋਈ ਕਸੂਰ ਨਹੀਂ ਹੁੰਦਾ। ਇਹ ਵੱਖਰੀ ਗੱਲ ਵੀ ਲੋਕਾਂ ਨੇ ਭਾਂਡੇ ਦੇ ਵਿੱਚ ਜ਼ਹਿਰ ਪੈਂਦੀ ਜਾਂ ਭਾਂਡੇ ਦੇ ਵਿੱਚ ਸ਼ਰਾਬ ਦੇਖੀ ਆ ਉੱਥੇ, ਵੀ ਕਸੂਰ ਉਹਦਾ ਵਾ ਜਿਹਨੇ ਭਾਂਡੇ ਦੇ ਵਿੱਚ ਜ਼ਹਿਰ ਪਾਈ, ਜਿਹਨੇ ਭਾਂਡੇ ਦੇ ਵਿੱਚ ਸ਼ਰਾਬ ਪਾਈ।
ਆਹ ਆਹ
ਗੁਰੂ ਸਾਹਿਬ ਨੇ ਉਸੇ ਭਾਂਡੇ ਦੇ ਵਿੱਚ ਅੰਮ੍ਰਿਤ ਪਾ ਦਿੱਤਾ, ਉਸੇ ਭਾਂਡੇ ਦੇ ਵਿੱਚ ਬਾਣੀ ਪਾ ਦਿੱਤੀ।
ਯਾ
ਵੀ ਲੋਕਾਂ ਨੇ ਅੱਜ ਤੱਕ ਵੀ ਇਸਲਾਮ ਦੇ ਵਿੱਚ ਰਾਗ ਦੀ ਮਨਾਹੀ ਸੀ, ਕਿਉਂਕਿ ਉਹਨਾਂ ਨੇ ਉਹ ਰਾਗ ਜਿਹੜਾ ਹੈਗਾ ਵੇਸਵਾਵਾਂ ਦੇ ਮੁਜਰਿਆਂ ਦੇ ਉੱਤੇ ਹੀ ਸੁਣਿਆ ਹੋਇਆ ਸੀ ਅਕਸਰ, ਜੀ ਉਹਦੀ ਦੁਰਵਰਤੋਂ ਹੁੰਦੀ ਦੇਖੀ ਸੀ।
ਯਾ ਯਾ ਆਹ
ਜਾਂ ਫਿਰ ਅਸੀਂ ਉਦਾਹਰਨ ਦਿੰਦੇ ਹਾਂ ਵੀ ਰਾਗ ਜਿਹੜਾ ਵਾ ਇਹ ਇੱਕ ਸੁੰਦਰ ਆਸਣ ਆ,
ਹੂੰ
ਤੇ ਲੋਕਾਂ ਨੇ ਇਸ ਆਸਣ ਦੇ ਉੱਤੇ ਕੇਵਲ ਕਾਮ ਨੂੰ ਬੈਠਿਆਂ ਦੇਖਿਆ ਸੀ ਅੱਜ ਤੱਕ।
ਯਾ
ਪਰ ਗੁਰੂ ਸਾਹਿਬ ਨੇ ਉਸੇ ਆਸਣ ਦੇ ਉੱਤੇ ਬਾਣੀ ਨੂੰ ਬਿਠਾ ਦਿੱਤਾ।
ਹੂੰ।
ਅਸੀਂ ਇਹ ਇਹ ਉਦਾਹਰਨ ਦਿੰਦੇ ਹਾਂ ਵੀ ਲੋਕ ਰਾਗ ਦੀ ਵਿਰੋਧਤਾ ਕਰਦੇ ਸੀ, ਕਿਉਂ?
ਆਹ
ਕਿਉਂਕਿ ਰਾਗ ਦੇ ਆਸਣ ਦੇ ਉੱਤੇ ਹਮੇਸ਼ਾ ਕਾਮ ਬੈਠਦਾ ਸੀਗਾ।
ਹੂੰ।
ਤੇ ਗੁਰੂ ਸਾਹਿਬ ਨੇ ਆਖਿਆ ਨਹੀਂ, ਇਹਦੇ ਵਿੱਚ ਆਸਣ ਦਾ ਕੋਈ ਦੋਸ਼ ਨਹੀਂ, ਇਹਦੇ ਉੱਤੇ ਕਾਮ ਦੀ ਜਗ੍ਹਾ ਦੇ ਉੱਤੇ ਅਸੀਂ ਬਾਣੀ ਬਿਠਾ ਦਿੱਤੀ ਆ।
ਆਹ
ਜਿਹੜੀ ਇਹ ਅਸੀਂ ਦਲੀਲ ਦਿੰਨੇ ਆ ਵੀ ਜਿਨ੍ਹਾਂ ਰਾਗਾਂ ਦੇ ਵਿੱਚ ਮੁਜਰੇ ਗਾਏ ਜਾਂਦੇ ਸੀਗੇ, ਜਿਨ੍ਹਾਂ ਰਾਗਾਂ ਦੇ ਵਿੱਚ ਅਸ਼ਲੀਲਤਾ ਪਰੋਸੀ ਜਾਂਦੀ ਸੀ,
ਹੂੰ ਹੂੰ ਹੂੰ
ਉਹਨਾਂ ਰਾਗਾਂ ਦੇ ਵਿੱਚ ਗੁਰੂ ਸਾਹਿਬ ਨੇ ਬਾਣੀ ਪਰੋਸ ਕੇ ਸਾਡੇ ਸਾਹਮਣੇ ਰੱਖ ਦਿੱਤੀ।
ਯਾ
ਵੀ ਜਿਹੜੇ ਰਾਗ ਦੀ ਵਿਰੋਧਤਾ ਕਰਦੇ ਸੀ ਉਹਨਾਂ ਨੂੰ ਸਮਝਾਇਆ ਵੀ ਰਾਗ ਦੇ ਵਿੱਚ ਨੁਕਸ ਨਹੀਂ ਹੈਗਾ,
ਹੂੰ
ਸਾਨੂੰ ਫਰਕ ਇਹਦਾ ਪੈਣਾ ਚਾਹੀਦਾ ਵੀ ਰਾਗ ਦੇ ਵਿੱਚ ਪਰੋਸ ਕੇ ਕੀ ਦਿੱਤਾ ਜਾ ਰਿਹਾ ਸੀ।
ਆਹ
ਉਸ ਰਾਗ ਦੇ ਵਿੱਚ ਜ਼ਹਿਰ ਪਰੋਸ ਕੇ ਦਿੱਤੀ ਜਾ ਰਹੀ ਆ, ਕਾਮ ਪਰੋਸ ਕੇ, ਅਸ਼ਲੀਲਤਾ ਪਰੋਸ ਕੇ ਦਿੱਤਾ ਜਾ ਰਿਹਾ ਵਾ, ਜਾਂ ਉਸ ਰਾਗ ਦੇ ਵਿੱਚ ਸਾਨੂੰ ਬਾਣੀ ਪਰੋਸ ਕੇ ਦਿੱਤੀ ਜਾ ਰਹੀ।
ਜਾਣੀ ਦੇਖੋ, ਇੱਕ ਭਾਂਡੇ ਦੇ ਵਿੱਚ ਕੋਈ ਬੰਦਾ ਸ਼ਰਾਬ ਵਰਤਾਉਂਦਾ ਸੀ,
ਹਾਂਜੀ,
ਹੁਣ ਤੁਸੀਂ ਉਸ ਭਾਂਡੇ ਦੇ ਵਿੱਚ ਪ੍ਰਸ਼ਾਦ ਵਰਤਾਉਣ ਲੱਗ ਪਏ ਆ।
ਬਿਲਕੁਲ ਜੀ,
ਹੁਣ ਨਾ ਤਾਂ ਇਹ ਆ ਵੀ ਤੁਸੀਂ ਇਹ ਕਹੋ ਵੀ ਕਿਉਂਕਿ ਭਾਂਡਾ ਇੱਦਾਂ ਮਲੀਨ ਸੀਗਾ ਤੇ ਇਹਨੂੰ ਇੱਥੇ ਵਰਤਿਆ ਨਹੀਂ ਜਾ ਸਕਦਾ, ਤੇ ਨਾ ਤੁਸੀਂ ਇਹ ਦਾਅਵਾ ਕਰ ਸਕਦੇ ਆ ਕਿਉਂਕਿ ਇਹਦੇ ਵਿੱਚ ਹੁਣ ਅਸੀਂ ਪ੍ਰਸ਼ਾਦ ਵਰਤਾ ਦਿੱਤਾ, ਹੁਣ ਤੁਸੀਂ ਹੋਰ ਕਾਸੇ ਲਈ ਵਰਤਾ ਨਹੀਂ ਸਕਦੇ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ। ਅਗੇਨ ਉਹੀ ਗੱਲ ਆ ਵੀ ਉਹ ਉਹ ਚ ਨਾ ਤਾਂ ਰਾਗ ਦੀ ਕੋਈ ਵਡਿਆਈ ਆ, ਨਾ ਉਹ ਚ ਰਾਗ ਦਾ ਕੋਈ ਕਸੂਰ ਆ,
ਯਾ ਯਾ ਯਾ
ਕਿਉਂਕਿ ਧਿਆਨ ਤੇ ਇਸ ਪਾਸੇ ਵੀ ਉਸ ਰਾਗ ਦੀ ਰਾਹੀਂ ਪਰੋਸਿਆ ਕੀ ਜਾ ਰਿਹਾ, ਦਿੱਤਾ ਕੀ ਜਾ ਰਿਹਾ, ਜ਼ਹਿਰ ਦਿੱਤੀ ਜਾ ਰਹੀ ਹੈ ਤੁਹਾਨੂੰ ਜਾਂ ਅੰਮ੍ਰਿਤ ਦਿੱਤਾ ਜਾ ਰਿਹਾ।
ਬਿਲਕੁਲ ਬਿਲਕੁਲ।
ਯਾਨੀ ਕਿ ਅਸੀਂ ਸਟੇਜਾਂ ਦੇ ਉੱਤੇ ਅਕਸਰ ਇਹੀ ਦਲੀਲਾਂ, ਜਿੰਨੇ ਪ੍ਰਚਾਰਕ ਆ ਤਕਰੀਬਨ ਸਾਰਿਆਂ ਨੇ ਇਹੋ ਜਿਹੀਆਂ ਦਲੀਲਾਂ ਇਸ ਤਰੀਕੇ ਦੇ ਨਾਲ, ਇਸ ਢੰਗ ਦੇ ਨਾਲ ਇਹ ਦਲੀਲਾਂ ਦਿੱਤੀਆਂ।
ਆਹ
ਤੇ ਹੁਣ ਕੁਝ ਦਿਨਾਂ ਤੋਂ ਜਿਹੜੀ ਮੇਰੇ ਦਿਮਾਗ ਦੇ ਵਿੱਚੋਂ ਗੱਲ ਬਾਰ-ਬਾਰ ਆ ਰਹੀ ਸੀਗੀ ਵੀ ਇਹੀ ਨੁਕਤਾ ਤਰਜਾਂ ਦੇ ਉੱਤੇ ਕਿਉਂ ਨਹੀਂ ਲੱਗ ਸਕਦਾ?
ਨਹੀਂ ਲੱਗਦਾ। ਨਾਲੇ ਅਸੀਂ ਤਾਂ ਜਦੋਂ ਨਾ ਜਦੋਂ ਅਸੀਂ ਫਿਲਮੀ ਤਰਜ ਨੂੰ ਗਲਤ ਕਹਿ ਕੇ ਕਿਸੇ ਰਾਗੀ ਨੂੰ ਇਹ ਕਹਿਣਾ ਵੀ ਇਹ ਉਹ ਤਰਜ ਦੀ ਰੀਸ ਕਰ ਰਿਹਾ ਆ,
ਹੂੰ ਹਾਂਜੀ,
ਤਾਂ ਗੁਰੂ ਸਾਹਿਬ ਦੇ ਉੱਤੇ ਬਹੁਤ ਵੱਡਾ ਸਵਾਲ ਉੱਠਣਾ ਆ। ਵੀ ਉਨ ਜਿਹੜੇ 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 ਚਾਰ ਪੰਜ ਪੀੜ੍ਹੀਆਂ ਤੋਂ, ਸਦੀਆਂ ਤੋਂ ਮੁਜਰਾ ਕਰਨ ਲਈ ਰਾਗ ਵਰਤੇ ਜਾਂਦੇ ਸੀ, ਉਹਨਾਂ ਰਾਗਾਂ ਦੇ ਵਿੱਚ ਬਾਣੀ ਕਿਉਂ ਰਚ ਦਿੱਤੀ ਉਹਨਾਂ ਨੇ?
ਬਿਲਕੁਲ ਬਿਲਕੁਲ, ਮੈਂ ਵੀ ਉਧਰ ਨੂੰ ਹੀ ਆਉਣਾ ਚਾਹੁੰਦਾ ਵਾਂ। ਹਾਂਜੀ, ਹੂੰ ਬਿਲਕੁਲ ਬਿਲਕੁਲ, ਮੈਂ ਹਾਂ ਗੱਲ ਕਰ ਵੀ ਜਿਹੜੀ,
ਉਹਨੀ ਨਕਲ ਉਹਨੀ ਉਹਨੀ ਨਕਲ ਕਿਉਂ ਮਾਰ ਲਈ ਉਹਦੀ?
ਹਾਂ ਵੀ ਇਹੀ ਨੁਕਤਾ ਜਿਹੜਾ ਹੈਗਾ ਵੀ ਉਹ ਤਰਜਾਂ ਦੇ ਉੱਤੇ ਕਿਉਂ ਨਹੀਂ ਲੱਗ ਸਕਦਾ,
ਹੂੰ
ਕਿਉਂਕਿ ਮੈਂ ਘਰ ਵੀ ਗੱਲ ਕਰਦਾ ਸੀਗਾ, ਇੱਕ ਦੋ ਮੈਂ ਜਿਹੜੇ ਆਪਣੇ ਹੈਗੇ ਆ ਗੀਤਕਾਰ, ਮੈਨੂੰ ਨਾਮ ਭੁੱਲ ਗਿਆ, ਸ਼ਾਇਦ ਜਾਵੇਦ ਅਖਤਰ, ਮੈਨੂੰ ਜਿਹੜਾ ਸ਼ਬਾਨਾ ਆਜ਼ਮੀ ਦਾ ਘਰ ਵਾਲਾ, ਉਹ
ਯਾ ਹਾਂਜੀ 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 ਜਾਵੇਦ ਅਖਤਰ
ਕੁਛ ਏਦਾਂ ਦਾ ਨਾਂ ਜਿੱਦਾਂ, ਉਹ ਉਹ ਗੀਤਕਾਰ ਵੀ ਵਧੀਆ ਵਾ ਜਿੱਦਾਂ,
ਹੂੰ ਹਾਂਜੀ
ਉਹ ਵੀ ਇੱਕ ਦੋ ਹੋਰ ਵੀ ਮੈਂ ਇੰਟਰਵਿਊ ਸੁਣੀਆਂ ਜਿੱਦਾਂ ਵੀ ਇਹ ਦੋਨਾਂ ਤਰੀਕਿਆਂ ਦੇ ਨਾਲ ਜਿਹੜੇ ਉਹ ਗੀਤ ਲਿਖੇ ਜਾਂਦੇ ਆ। ਜਿੱਦਾਂ ਇੱਕ ਤਾਂ ਹੈਗਾ ਵੀ ਗੀਤ ਲਿਖ ਦਿੱਤਾ ਗਿਆ ਹਨਾ, ਉਹਦੀ ਤਰਜ਼ ਬਣਾ ਦਿੱਤੀ ਤਰਜ਼ ਬਣਾਉਣ ਵਾਲੇ ਨੇ,
ਆ ਯਾ ਆ
ਪਰ ਕਈ ਵਾਰੀ ਇਦਾਂ ਵੀ ਹੁੰਦਾ ਵਾ ਵੀ ਤਰਜ਼ ਤੁਹਾਨੂੰ ਦੇ ਦਿੱਤੀ ਜਾਂਦੀ ਆ,
ਹਾਂ, ਉਹ ਤੇ ਤੁਸੀਂ ਉਹ ਤੇ ਲਿਖਦੇ ਆ ਤੁਸੀਂ ਗੀਤ,
ਉਹਦੇ ਉੱਤੇ ਤੁਸੀਂ ਫਿਰ ਗੀਤ ਬਣਾਉਣਾ, ਤੁਹਾਨੂੰ ਜਿਹੜਾ ਹੈਗਾ ਵਾ ਮਾਹੌਲ ਜਿਹੜਾ ਹੈਗਾ ਸਮਝਾ ਦਿੱਤਾ ਜਾਂਦਾ, ਕਹਾਣੀ ਦੱਸ ਦਿੱਤੀ ਜਾਂਦੀ ਆ, ਜਿਹੜੇ ਸਿਚੁਏਸ਼ਨ ਆ ਉਹ ਦੱਸ ਦਿੱਤੀ ਜਾਂਦੀ ਆ, ਨਾਲ ਤੁਹਾਨੂੰ ਤਰਜ਼ ਦੇ ਦਿੱਤੀ ਜਾਂਦੀ ਵੀ ਇਸ ਤਰਜ਼ ਦੇ ਉੱਤੇ ਜਿਹੜਾ ਹੈਗਾ ਵਾ ਤੁਸੀਂ ਉਹ ਗੀਤ ਬਣਾਉਣਾ ਹੈ।
ਆਹ ਹੂੰ
ਹੁਣ ਤਰਜ਼ ਕਿਸੇ ਨੇ ਦੇ ਦਿੱਤੀ ਆ, ਹੁਣ ਤਰਜ਼ ਤੇ ਆਪਣੇ ਆਪ ਦੇ ਵਿੱਚ ਨਾ ਮਾੜੀ ਆ ਨਾ ਚੰਗੀ ਆ, ਆਈ ਮੀਨ ਨਾ ਉਹ ਧਾਰਮਿਕ ਆ ਨਾ ਉਹ ਧਾਰਮਿਕ ਆ,
ਹੂੰ ਯਾ
ਨਾ ਉਹ ਧਾਰਮਿਕ ਆ ਨਾ ਉਹ ਅਸ਼ਲੀਲ ਆ।
ਹੂੰ
ਹੁਣ ਜੋ ਉਸ ਤਰਜ਼ ਦੇ ਉੱਤੇ ਬੋਲਿਆ ਜਾ ਰਿਹਾ, ਜੋ ਉਸ ਤਰਜ਼ ਦੇ ਉੱਤੇ ਗਾਇਆ ਜਾ ਰਿਹਾ ਵਾ,
ਯਾ
ਮਸਲਾ ਤਾਂ ਸਾਡਾ ਉਹਦੇ ਨਾਲ ਹੋਣਾ ਚਾਹੀਦਾ ਵਾ।
ਹੂੰ
ਹੁਣ ਜਦੋਂ ਅਸੀਂ ਕਹਿੰਦੇ ਆ ਵੀ ਗੁਰੂ ਸਾਹਿਬ ਨੇ ਦੇਖੋ ਵੀ ਕਿੰਨਾ ਇਨਕਲਾਬੀ ਕੰਮ ਕੀਤਾ ਵੀ ਜਿਸ ਰਾਗ ਦੇ ਆਸਣ ਦੇ ਉੱਤੇ ਕਾਂ ਵੀ ਬੈਠਦਾ ਸੀਗਾ, ਉਸੇ ਰਾਗ ਦੇ ਆਸਣ ਦੇ ਉੱਤੇ ਗੁਰੂ ਸਾਹਿਬ ਨੇ ਬਾਣੀ ਬਿਠਾ ਦਿੱਤੀ, ਰੱਬ ਦੀ ਸਿਫਤ ਸਲਾਹ ਬਿਠਾ ਦਿੱਤੀ।
ਹੂੰ ਯਾ
ਇਹ ਨੁਕਤਾ ਅਸੀਂ ਜੇ ਤਰਜ਼ਾਂ ਦੇ ਉੱਤੇ ਲਾਉਨੇ ਆ ਤੇ ਫਿਰ ਇਹ ਨੁਕਤਾ ਗਲਤ ਕਿੱਦਾਂ ਹੋ ਗਿਆ ਕਿ ਜਿਨ੍ਹਾਂ ਤਰਜ਼ਾਂ ਦੇ ਉੱਤੇ ਹਮੇਸ਼ਾ ਕਾਮ ਬੈਠਦਾ ਸੀ ਜਾਂ ਅਸ਼ਲੀਲਤਾ ਬੈਠਦੀ ਸੀਗੀ ਜਾਂ ਜਿਹਨੂੰ ਇਹ ਲੱਚਰਪੁਣਾ ਜਾਂ ਕੰਜਰਪੁਣਾ ਜੋ ਕੁਝ ਵੀ ਸ਼ਬਦ ਮਰਜ਼ੀ ਦਿੰਦੇ ਆ ਨਫ਼ਰਤ ਦੇ ਵਿੱਚ ਆ ਕੇ ਦੇ ਦੇਣਾ, ਵੀ ਉਹਨਾਂ ਤਰਜ਼ਾਂ ਦੇ ਉੱਤੇ ਕਿਸੇ ਨੇ ਬਾਣੀ ਬਿਠਾ ਦਿੱਤੀ, ਉਹਨਾਂ ਤਰਜ਼ਾਂ ਦੇ ਉੱਤੇ ਬਾਣੀ ਗਾ ਕੇ ਸੁਣਾ ਦਿੱਤੀ,
ਆਹ ਯਾ ਹੂੰ
ਉੱਥੇ ਜਾ ਕੇ ਸਾਡਾ ਇਹ ਨੁਕਤਾ ਗਲਤ ਕਿਉਂ ਹੋ ਜਾਂਦਾ?
ਨਾ ਨਾ ਅਸੀਂ ਨਾ ਇੱਕ ਇੱਥੇ ਮੈਨੂੰ ਨਾਂ ਭੁੱਲ ਗਿਆ, ਇੰਗਲੈਂਡ ਤੋਂ, ਮੇਰੇ ਆ ਜਾਣਾ ਚੇਤੇ ਗੱਲ ਕਰਦੇ ਆਂ, ਤੇ ਇੰਗਲੈਂਡ ਤੋਂ ਸੀਗਾ ਬੰਦਾ, ਇਹ ਹੈਗੀ ਗੱਲ ਅਠਾਸੀ ਉਣਾਨਵੇਂ ਦੀ।
ਹਾਂਜੀ।
ਉਹ ਇਹ ਖਾਲਿਸਤਾਨ ਦੀ ਖਾੜਕੂਆਂ ਦੀ ਗੱਲ ਕਰਦਾ ਸੀ ਤੇ ਉਹ ਆਪਣੀ ਤੀਵੀਂ ਨੂੰ, ਵਾਈਫ ਨੂੰ ਆਪਣੀ ਨੂੰ ਲੈ ਕੇ, ਕੁੜੀ ਨੂੰ ਲੈ ਕੇ ਇੱਦਾਂ ਥੋੜ੍ਹੇ ਥੋੜ੍ਹੇ ਗੀਤ ਜਿੱਦਾਂ ਕਵਿਤਾਵਾਂ ਨਹੀਂ ਹੁੰਦੀਆਂ, ਉਹ ਲੱਗ ਪਿਆ ਗਾਉਣ।
ਹੂੰ ਹੂੰ ਠੀਕ ਹੈ,
ਮੈਨੂੰ ਚੇਤਾ ਨਹੀਂ ਹੁਣ ਕਿਹੜੇ ਸੰਨ ਵਿੱਚ ਉਹ ਇੱਥੇ ਇੱਥੇ New Zealand ਆਏ, ਤਾਂ ਉਹਨੇ ਗੀਤ ਗਾਇਆ ਪ੍ਰਣਾਮ ਸ਼ਹੀਦਾਂ ਨੂੰ।
ਠੀਕ ਹੈ।
ਤੇ ਗਾਇਆ ਉਦੋਂ ਸੰਨੀ ਦੀ ਉਸ ਸਾਲ ਫਿਲਮ ਆਈ ਸੀ ਬੇਤਾਬ,
ਹਾਂਜੀ
ਪਹਿਲੀ ਫਿਲਮ ਇਹਦੀ ਜਦੋਂ ਆਈ, ਮੈਨੂੰ ਪਤਾ ਨਹੀਂ ਕਿਹੜੇ ਸਾਲ ਚ ਆਈ ਆ ਉਹ।
ਹਾਂਜੀ, ਮੈਂ ਕਿਹਾ ਚੁਰਾਸੀ ਤੋਂ ਪਹਿਲਾਂ ਦੀਆਂ ਗੱਲਾਂ ਹੀ ਆ ਸ਼ਾਇਦ ਉਹ, I think.
ਤੇ ਉਹ ਉਹ ਜਾਣੀ ਉਸ ਸਾਲ ਜਦੋਂ ਇੱਦਾਂ ਜਦੋਂ ਉਹ ਆਏ ਤੇ ਉਹਨੇ ਉਹ ਗਾਣਾ ਬੜਾ ਮਸ਼ਹੂਰ ਚੱਲ ਕਈ ਸਾਲ ਚੱਲਦਾ ਰਿਹਾ ਗਾਣਾ ਉਹ, ਜਬ ਹਮ ਜਵਾਂ ਹੋਂਗੇ, ਜਬ ਹਮ ਜਵਾਂ ਹੋਂਗੇ ਜਾਨੇ ਕਹਾਂ ਹੋਂਗੇ।
ਹਾਂਜੀ
ਤੇ ਉਹ ਉਹ ਤੀਵੀਂ ਨੇ ਗਾਇਆ ਉਹ ਗੀਤ ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ ਇੱਦਾਂ।
ਹਾਂਜੀ। ਹੂੰ ਹੂੰ
ਤੇ ਉਹ ਜਿਹੜੇ ਬੰਦੇ ਨਾ ਫਿਲਮੀ ਤਰਜ਼ਾਂ ਤੇ ਕੀਰਤਨ ਕਰਨੇ ਨੂੰ ਪਿੱਟ ਸਿਆਪਾ ਪਾਉਂਦੇ ਹੁੰਦੇ ਸੀ ਜਦੋਂ ਉਹਨਾਂ ਤੇ, ਕਿਉਂਕਿ ਉਹ ਤਾਂ ਜਦੋਂ ਹੁਣ ਗਾਵੇ ਉਹ ਤਾਂ ਸੁਣਨੇ ਵਾਲੇ ਨੂੰ ਵੈਸੇ ਹੀ ਝੂਮੇ ਅਗਲਾ।
ਹੂੰ ਹੂੰ ਹਾਂਜੀ।
ਸ੍ਰੀਨਗਰ ਵਾਲੇ ਸ੍ਰੀਨਗਰ ਵਾਲੇ ਨੂੰ ਜੇ ਤੁਸੀਂ ਨਾ ਫਿਲਮੀ ਤਰਜ਼ ਤੇ ਗਾਉਂਦੇ ਨੂੰ ਫੜਨਾ ਹੋਵੇ, ਥੋੜੇ ਕੀਤੇ ਨਹੀਂ ਫੜ ਸਕਦੇ ਤੁਸੀਂ, ਉਹ ਪੂਰੀ ਟਿਊਨ ਨਹੀਂ ਚੱਕਦੇ ਉਹ।
ਹੂੰ ਹੂੰ ਜਾ ਜਾ ਹੂੰ ਹੂੰ
ਉਹ ਤਾਂ ਕਈ ਵਾਰ ਇਦਾਂ ਹੁੰਦਾ ਵੀ ਅੱਧੀ ਪੰਕਤੀ ਅੰਤਰੇ ਦੀ ਅੱਧੀ ਪੰਕਤੀ ਚੱਕਦੇ ਆ ਉਹਦੀ, ਅੱਧੀ ਨੂੰ ਮੋਡੀਫਾਈ ਕਰ ਲੈਂਦੇ, ਆਪ ਜੋੜ ਲੈਂਦੇ ਵਿੱਚ।
ਬਿਲਕੁਲ ਜੀ। ਜਾ ਜਾ
ਬੜੀ ਬਰੀਕੀ ਨਾਲ ਬੰਦਾ ਫੜ ਸਕਦਾ ਆਮ ਬੰਦਾ। ਪਰ ਉਹ ਜਦੋਂ ਉਹ ਔਰਤ ਗਾਉਂਦੀ ਸੀ ਪ੍ਰਣਾਮ ਸ਼ਹੀਦਾਂ ਨੂੰ, ਤਾਂ ਐਨ ਇਕੱਲੀ ਇਕੱਲੀ ਚੀਜ਼ ਹੀ। ਤੇ ਉਸ ਵੇਲੇ ਉਹ ਕਹਿਣ ਨਹੀਂ ਜੀ ਵੀ ਇਹਦੇ 'ਚ ਕੋਈ ਗੁਨਾਹ ਨਹੀਂ ਹੈਗਾ, ਇਹ ਤਾਂ ਵੱਡੀ ਸ਼ਹੀਦਾਂ ਦੀ ਸਿਫਤ ਕੀਤੀ ਆ।
ਹੂੰ ਹੂੰ ਆ ਵੀ ਉਸੇ ਤਰਜ਼ ਦੇ ਉੱਤੇ ਜਬ ਹਮ ਜਮਾ ਹੋ ਗਏ ਗਾਉਣਾ, ਉਹ ਤੁਸੀਂ ਸੁਣਨਾ ਜਾਂ ਪ੍ਰਣਾਮ ਸ਼ਹੀਦਾਂ ਨੂੰ ਸੁਣਨਾ ਉਹਦੇ ਤੇ?
ਨਹੀਂ ਫਿਰ ਜਦੋਂ ਜੇ ਫੇਰ ਅੱਛਾ ਫੇਰ ਹੋਰ ਦੇਖੋ, ਫਿਰ ਜਦੋਂ ਇਦਾਂ ਹੋਇਆ ਵੀ ਨਵੇਂ ਨਵੇਂ ਇਦਾਂ ਬਣੇ ਤੇ ਉਹ ਹੁਣ ਮੰਨ ਲਓ ਕਿਸੇ ਦੇ ਘਰ 'ਚ ਬੱਚੇ ਦੀ ਪਾਰਟੀ ਹੋ ਗਈ,
ਹਾਂਜੀ। ਹੂੰ ਹੂੰ
ਉਹ ਤੇ ਫਿਰ ਭੰਗੜਾ ਪਾ ਲਿਆ ਇਦਾਂ ਦਾ ਗੀਤ ਲਾ ਕੇ, ਬੰਦਾ ਤਰਜ਼ ਉਹੀ ਆ, ਗੀਤ ਸ਼ਹੀਦਾਂ ਦਾ ਲਾ ਲਿਆ ਤੇ ਉਹ ਤੇ ਭੰਗੜਾ ਪਾ ਲਿਆ, ਉਹ ਪਵਿੱਤਰ ਹੋ ਗਿਆ।
ਹੂੰ ਹੂੰ ਜਾ
ਫਿਰ ਫੇਰ ਕੋਈ ਪ੍ਰੋਬਲਮ ਨਹੀਂ ਜਾਣੀ। ਹਾਂਜੀ।
ਨਹੀਂ, ਹਾਂ ਤੁਸੀਂ ਸ਼੍ਰੀਨਗਰ ਵਾਲੇ ਦੀ ਗੱਲ ਕੀਤੀ। ਹਾਂ, ਜਿਹੜਾ ਇੱਕ ਨਾ ਇਤਰਾਜ਼ ਇਹ ਕੀਤਾ ਜਾਂਦਾ ਵੀ ਜਦੋਂ ਇਹ ਤਰਜ਼ ਗਾਈ ਜਾਂਦੀ ਹੈ ਨਾ ਸ਼ਬਦਾਂ ਦੇ ਵਿੱਚ, ਸ਼ਬਦ ਉਸ ਤਰਜ਼ ਦੇ ਫਿਲਮੀ ਗੀਤਾਂ ਦੀ ਤਰਜ਼ ਦੇ ਉੱਤੇ ਸੁਣਾਏ ਜਾਂਦੇ ਆ ਨਾ,
ਹੂੰ
ਤੇ ਸੁਣਨ ਵਾਲੇ ਦੇ ਦਿਮਾਗ 'ਚ ਸ਼ਬਦ ਨਹੀਂ ਚੱਲਦਾ, ਸੁਣਨ ਵਾਲੇ ਦੇ ਦਿਮਾਗ ਦੇ ਵਿੱਚ ਉਹ ਗੀਤ ਚੱਲਣ ਲੱਗ ਪੈਂਦਾ।
ਗੀਤ ਚੱਲਣ ਲੱਗ ਪੈਂਦਾ ਯਾ
ਹੁਣ ਇਹ ਦਲੀਲ ਅਸੀਂ ਪ੍ਰਚਾਰਕ ਦਿੰਦੇ ਹਾਂ ਆਮ ਕਰਕੇ, ਇਹ ਜਿਹੜਾ ਰਾਗੀ ਸੁਧਾਰ ਲਹਿਰ ਵਾਲੇ ਹੈਗੇ ਇਹ ਵੀ ਆਮ ਕਰਕੇ ਦਲੀਲ ਇਦਾਂ ਦੀਆਂ ਦਿੰਦੇ ਆ।
ਆਹ ਹੂੰ
ਪਰ ਜਦੋਂ ਤੁਸੀਂ ਗੱਲ ਕੀਤੀ ਆ, ਕਿਉਂਕਿ ਉਹ ਗੀਤ ਉਹਦੇ ਦਿਮਾਗ ਵਿੱਚ ਚੱਲੂਗਾ ਜਿੱਥੋਂ ਤੱਕ ਮੈਨੂੰ ਲੱਗਦਾ ਜਿਹਨੇ ਉਹ ਗੀਤ ਸੁਣੇ ਹੋਏ ਆ।
ਯਾ ਯਾ
ਹੁਣ ਤੁਸੀਂ ਸ਼੍ਰੀਨਗਰ ਵਾਲੇ ਦੀ ਗੱਲ ਕੀਤੀ, ਮੈਨੂੰ ਖਿਆਲ ਆ ਵੀ ਮੈਂ ਚਲੋ ਹੋਰ ਤਾਂ ਹਰੇਕ ਬੰਦਾ ਕਹਿੰਦਾ, ਪਰ ਮੈਂ ਆਪਣੇ ਸੰਬੰਧ ਵਿੱਚ ਮੈਂ ਕਈ ਇਹ ਵੀ ਦਾਅਵਾ ਕਰਦਾ ਵੀ ਮੇਰੇ ਜਿੰਨਾ ਸ਼ਾਇਦ ਸ਼੍ਰੀਨਗਰ ਵਾਲਿਆਂ ਨੂੰ ਕਿਸੇ ਨੇ ਸੁਣਿਆ ਨਹੀਂ ਹੋਣਾ,
ਯਾ
ਈਵਨ ਅੱਜ ਵੀ
ਆ
ਤਕਰੀਬਨ ਸਤਾਸੀ ਅਠਾਸੀ ਉਨਾਨਵੇਂ ਤੋਂ ਲੈ ਕੇ ਜਿੱਦਾਂ ਵੀ ਹਰ ਵੇਲੇ ਗੱਡੀ 'ਚ ਜਿੱਦਾਂ ਉਹਨਾਂ ਦੇ ਸ਼ਬਦ ਜਿਹੜੇ ਹੈਗੇ ਉਹੀ ਚੱਲਦੇ ਰਹਿੰਦੇ ਆ।
ਹੂੰ
ਜਿੱਦਾਂ
ਯਾ
ਠੀਕ ਹੈ ਵੀ ਬਹੁਤ ਸ਼ਬਦ ਜਿੱਦਾਂ ਤੁਸੀਂ ਗੱਲ ਕੀਤੀ ਹੈ ਵੀ ਉਹਨਾਂ ਨੇ ਫਿਲਮੀ ਤਰਜਾਂ ਦੀ ਵਰਤੋਂ ਕੀਤੀ ਆ, ਪਰ ਮੈਨੂੰ ਅੱਜ ਤੱਕ ਕਦੇ ਇਦਾਂ ਕੋਈ ਵੀ ਗੀਤ ਮੇਰੇ ਦਿਮਾਗ 'ਚ ਨਹੀਂ ਆਇਆ ਉਸ ਲਿਸਟ 'ਚ।
ਆਹ ਨਾ ਨਾ, ਮੈਂ ਕਹਿੰਦਾ ਜੀ ਜਾਣੀ ਆਮ ਬੰਦਾ ਤਾਂ ਜੇ ਤੁਸੀਂ ਉਹਨੂੰ ਦੱਸ ਵੀ ਦਿਓ ਨਾ ਕਿ ਉਹ ਜਦੋਂ ਤਾਈਂ ਨਾ, ਜਦੋਂ ਉਹ ਪੰਕਤੀ ਸੁਣਦਾ, ਜਦੋਂ ਤੱਕ ਉਹਦੇ ਦਿਮਾਗ ਦੇ ਵਿੱਚ ਉਹ ਗੀਤ ਦੀ ਟਿਊਨ ਆਉਂਦੀ ਆ, ਉਦੋਂ ਤੱਕ ਅਗਲੀ ਅੱਧੀ ਪੰਕਤੀ 'ਚੋਂ ਉਹ ਉਹਨੂੰ ਬਦਲ ਲਿਆ ਹੁੰਦਾ ਤੇ ਉਹਦੇ ਗੇੜ 'ਚ ਨਹੀਂ ਆ ਰਿਹਾ।
ਹਾਂਜੀ ਹਾਂਜੀ,
ਇੱਦਾਂ ਨਹੀਂ। ਹਾਂ ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਕਲਿੱਕ ਨਹੀਂ ਹੁੰਦਾ ਤੁਹਾਨੂੰ, ਹੂੰ
ਕਲਿੱਕ ਨਹੀਂ ਹੁੰਦਾ। ਪਰ ਦੂਸਰੀ ਗੱਲ ਉਹ ਆ ਵੀ ਉਹਨਾਂ ਨੇ ਗਾਏ ਵੀ ਇੰਨੇ ਵਧੀਆ ਤਰੀਕੇ ਦੇ ਨਾਲ ਆ ਨਾ।
ਆਹ
ਇੱਕ ਦੋ ਸ਼ਬਦ ਹੁਣ ਸੀਗੇ, ਜੀਵ ਨੂੰ ਮੈਂ ਜੀਵਨ ਪਾਇਆ, ਜਾਂ ਇੱਕ ਹੋਰ ਸ਼ਬਦ ਦੀ ਗੱਲ ਹੋ ਰਹੀ ਸੀਗੀ, ਮੇਰੇ ਦਿਮਾਗ ਚੋਂ ਨਿਕਲ ਗਿਆ।
ਹੂੰ
ਕੱਲ ਪਰਸੋਂ ਮੈਂ ਇਹਨਾਂ ਦਾ ਰਾਗੀ ਸੁਧਾਰ ਲਹਿਰ ਵਾਲਿਆਂ ਦਾ ਸੁਣਦਾ ਸੀਗਾ ਜਿੱਦਾਂ ਵੀ ਜੇ ਤੁਸੀਂ ਉਹ ਗੀਤ ਸੁਣੇ ਵੀ ਹੋਏ ਆ,
ਯਾ ਯਾ
ਤੁਸੀਂ ਸ਼ਬਦ ਦੋ ਚਾਰ ਵਾਰੀ ਜੇਕਰ ਸੁਣ ਲੈਂਦੇ ਆ ਨਾ, ਤਾਂ ਤੁਹਾਡੇ ਦਿਮਾਗ ਦੇ ਵਿੱਚ ਉਹ ਸ਼ਬਦ ਬੈਠਦਾ, ਉਹ ਗੀਤ ਨਹੀਂ ਤੁਹਾਨੂੰ ਬੋਦਰ ਕਰਦਾ।
ਹੂੰ ਗੀਤ ਨਹੀਂ ਬਹਿੰਦਾ। ਨਾ ਨਾ
ਯਾਨੀ ਕਿ ਇੰਨੇ ਵਧੀਆ ਤਰੀਕੇ ਦੇ ਨਾਲ ਜਾਂ ਇੰਨੀ ਮਿਹਨਤ ਦੇ ਨਾਲ, ਇੰਨੇ ਸੋਹਣੇ ਤਰੀਕੇ ਦੇ ਨਾਲ ਉਹਨਾਂ ਨੇ ਉਹ ਸ਼ਬਦ ਗਾਏ ਆ।
ਆਹ
ਇਦਾਂ ਹੀ ਉਹ ਜਵੱਦੀ ਵਾਲਿਆਂ ਦਾ ਸ਼ਬਦ ਗਾਉਂਦਾ ਸੀ ਸ਼ਾਇਦ, ਮਿਲੋ ਪਿਆਰੇ ਜੀਆ ਪ੍ਰਭ ਕੀਆ ਤੁਮਾਰਾ ਥੀਆ, ਕੁਛ ਇਦਾਂ ਦਾ ਸ਼ਬਦ ਸੀਗਾ ਜਿੱਦਾਂ ਸ਼ਾਇਦ।
ਹੂੰ ਯਾ
ਪਰ ਇਹ ਕਹਿੰਦੇ ਆ ਵੀ ਜਦੋਂ ਤੁਸੀਂ ਸ਼ਬਦ ਸੁਣਦੇ ਆ ਫਿਲਮੀ ਤਰਜ਼ਾਂ ਦੇ ਉੱਤੇ, ਤੁਹਾਡੇ ਦਿਮਾਗ ਦੇ ਵਿੱਚ ਸ਼ਬਦ ਨਹੀਂ ਚੱਲਦਾ, ਤੁਹਾਡੇ ਦਿਮਾਗ ਦੇ ਵਿੱਚ ਗੀਤ ਚੱਲਦੇ ਆ।
ਹੂੰ
ਜਦ ਕਿ ਮੇਰਾ ਐਕਸਪੀਰੀਅੰਸ ਇਹ ਆ ਵੀ ਗੀਤ ਤੁਹਾਡੇ ਦਿਮਾਗ ਵਿੱਚ ਉਹ ਤਾਂ ਚੱਲੂਗਾ ਜੇ ਤੁਸੀਂ ਉਸ ਗੀਤ ਨੂੰ ਬਹੁਤ ਜ਼ਿਆਦਾ ਸੁਣਿਆ।
ਹੂੰ ਜ਼ਿਆਦਾ ਸੁਣਿਆ, ਬਹੁਤ ਘੋਟਾ ਲੱਗਾ ਹੈ ਤੁਹਾਨੂੰ।
ਔਰ ਮੈਂ ਗਰੰਟੀ ਦੇ ਨਾਲ, ਹੰਡਰਡ ਪਰਸੈਂਟ ਗਰੰਟੀ ਦੇ ਨਾਲ ਇਹ ਗੱਲ ਕਹਿ ਸਕਦਾ
ਯਾ
ਵੀ ਜਿਹੜਾ ਵੀ ਬੰਦਾ ਇਹ ਰਾਗੀ ਸੁਧਾਰ ਲਹਿਰ ਵਾਲਾ ਇਹ ਪੇਜ ਚਲਾ ਰਿਹਾ ਵਾ, ਜਿਹੜਾ ਇਹ ਕੰਮ ਕਰ ਰਿਹਾ ਵਾ, ਉਹ ਬੰਦੇ ਨੇ ਫਿਲਮੀ ਗੀਤ ਬਹੁਤ ਜ਼ਿਆਦਾ ਸੁਣੇ ਹੋਏ,
ਹੂੰ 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 ਹੂੰ
ਔਰ ਹੋ ਸਕਦਾ ਦਿਨ ਰਾਤ ਉਹ ਫਿਲਮੀ ਗੀਤ ਹੀ ਸੁਣਦਾ ਰਹਿੰਦਾ ਹੋਵੇ।
ਯਾ
ਜਿਹੜਾ ਐਡੀ ਐਡੀ ਗੱਲ ਜਿੱਦਾਂ ਹੈਗਾ ਵੀ ਉਹ ਲਿਆ ਕੇ ਉਹ ਹੁਣ ਜਦੋਂ ਤੁਸੀਂ ਗੱਲ ਕੀਤੀ ਵੀ ਬੰਦਾ ਕਲਿੱਕ ਹੀ ਨਹੀਂ ਹੁੰਦਾ ਉਹ ਉਹ ਆਮ ਬੰਦੇ ਨੂੰ ਇਸ ਗੱਲ ਦਾ ਵੀ ਇਹ ਕਿਸੇ ਗੀਤ ਦੀ ਤਰਜ਼ ਦੇ ਉੱਤੇ ਆ ਜਾਂ ਫਿਲਮੀ ਤਰਜ਼ ਦੇ ਉੱਤੇ ਆ, ਪਰ ਉਸ ਬੰਦੇ ਨੇ ਵੀ ਉਹ ਸਾਰੇ ਗੀਤ ਸੁਣੇ ਹੋਏ ਔਰ ਬੜੇ ਧਿਆਨ ਦੇ ਨਾਲ ਸੁਣੇ ਹੋਣਗੇ, ਤਾਂ ਹੀ ਜਦੋਂ ਕੋਈ ਥੋੜਾ ਜਿਹਾ ਵੀ ਸ਼ਬਦ ਦਾ ਅੰਤਰਾ ਜਾਂ ਸਥਾਈ ਥੋੜੀ ਜਿਹੀ ਵੀ ਅੱਧੀ ਪੰਕਤੀ ਵੀ ਉਹ ਲੈਂਦਾ ਵਾ ਤੇ ਝੱਟ ਇਹਨੂੰ ਕਲਿੱਕ ਹੁੰਦੀ ਤੇ ਉਹਦੀ ਵੀਡੀਓ ਬਣਾ ਕੇ ਪਾ ਦਿੰਦਾ।
ਯਾ